ਜੀ। ਤੇ ਅੱਜ ਦੀ ਵੀਡੀਓ ਆਪਣੀ ਇਹ ਚਾਂਦੀ ਦੇ ਗਹਿਣੇ ਮੈਂ ਕਿਹਾ ਸਾਫ਼ ਕਰਕੇ ਵੇਖਦੇ ਹਾਂ ਅੱਜ ਘਰੇ, ਕਿਉਂਕਿ ਇਹ ਵੀ ਆਪਾਂ ਨੂੰ ਕਾਲੇ ਹੋ ਜਾਂਦੇ ਆ ਜਦੋਂ, ਤੇ ਫਿਰ ਸ਼ਹਿਰੋਂ ਧਵਾਉਣੇ ਪੈਂਦੇ ਆ, ਤੇ ਅੱਜ ਆਪਾਂ ਘਰੇ ਹੀ ਸਾਫ਼ ਕਰਕੇ ਵੇਖਦੇ ਹਾਂ ਇਹਨੂੰ। ਤੇ ਵੇਖੋ ਕਿੰਨੀਆਂ ਕਾਲੀਆਂ ਹੋਈਆਂ ਪਈਆਂ, ਇਹ ਚੂੜੀਆਂ ਸੀ ਮੇਰੀਆਂ ਤੇ ਕਾਲੀਆਂ ਹੋਈਆਂ ਪਈਆਂ ਬਿਲਕੁਲ, ਕਿਉਂਕਿ ਚਾਂਦੀ ਜਦੋਂ ਆਪਾਂ ਲਾਹ ਕੇ ਰੱਖਦੇ ਹਾਂ ਤੇ ਕਾਲੀ ਹੋ ਜਾਂਦੀ ਹੈ ਆਟੋਮੈਟਿਕ। ਤੇ ਇਹਨਾਂ ਨੂੰ ਹੁਣ ਫਿਰ ਧਵਾਉਣਾ ਪੈਂਦਾ, ਤੇ ਹੁਣ ਮੈਂ ਕਿਹਾ ਇਹਨਾਂ ਨੂੰ ਘਰੇ ਹੀ ਸਾਫ਼ ਕਰਕੇ ਵੇਖਦੇ ਹਾਂ ਆਪਾਂ, ਜੇ ਹੋ ਜਾਣ ਤਾਂ। ਤੇ ਆਪਾਂ ਇੱਧਰ ਪਾਣੀ ਰੱਖਤਾ ਗਰਮ, ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ। ਦੱਸਦੇ ਹਾਂ ਇਹਦੇ ਵਿੱਚ ਆਪਾਂ ਹੁਣ ਕੀ ਪਾਉਣਾ, ਤੇ ਫਿਰ ਤੁਹਾਨੂੰ ਵਿਖਾਉਣੇ ਆ ਅੱਗੇ ਵੀਡੀਓ। ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਇੱਕ ਚਮਚਾ ਪੱਤੀ ਦਾ, ਪੱਤੀ ਪਾ ਦਿੰਨੇ ਇੱਕ ਚਮਚਾ ਇਹਦੇ 'ਚ ਪਹਿਲਾਂ। ਇਹਨੂੰ ਪਹਿਲਾਂ ਰਿੱਝਣ ਦਿਆਂਗੇ, ਫਿਰ ਇਹਦੇ ਵਿੱਚ ਆਪਾਂ ਚੂੜੀਆਂ ਪਾਵਾਂਗੇ ਤੇ ਫਿਰ ਇਹਨਾਂ ਨੂੰ ਸਾਫ਼ ਕਰਕੇ ਵੇਖਦੇ ਹਾਂ ਹੁੰਦੀਆਂ ਕਿ ਨਹੀਂ ਹੁੰਦੀਆਂ। ਤੇ ਵੀਡੀਓ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਅੱਜ ਮੈਂ ਇਹਨਾਂ ਨੂੰ ਸਾਫ਼ ਕਰਨਾ ਸੀ ਤੇ ਮੈਂ ਕਿਹਾ ਚੱਲ ਆਪਾਂ ਵੀਡੀਓ ਹੀ ਬਣਾ ਲਈਏ ਨਾਲ, ਤੇ ਹੋਰਾਂ ਨੂੰ ਵੀ ਭੈਣਾਂ ਨੂੰ ਵੀ ਪਤਾ ਲੱਗ ਜੇ ਵੀ ਆਪਾਂ ਘਰੇ ਵੀ ਇਹਨਾਂ ਨੂੰ ਸਾਫ਼ ਕਰ ਸਕਦੇ ਹਾਂ ਚੰਗੀ ਤਰ੍ਹਾਂ। ਜਦੋਂ ਮਾੜਾ ਰਿੱਝ ਜੂਗਾ ਪਾਣੀ, ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਚੂੜੀਆਂ ਪਾਵਾਂਗੇ। ਥੋੜ੍ਹਾ ਪਾਣੀ ਰਿੱਝ ਲੇ। ਆਹ ਵੇਖੋ ਹੁਣ ਪਾਣੀ ਰਿੱਝ ਗਿਆ ਆਪਣਾ, ਇਹਦੇ ਵਿੱਚ ਆਪਾਂ ਪਾਉਣੇ ਆ ਹੁਣ ਚੂੜੀਆਂ। ਆਹ ਵੇਖੋ ਹੁਣ ਰੰਗ ਵੇਖ ਲਓ ਇਹਨਾਂ ਦਾ ਪਹਿਲੋਂ, ਫਿਰ ਆਪਾਂ ਵੇਖਦੇ ਹਾਂ ਕੀ ਇਹਦੇ 'ਚ ਬਦਲਾਅ ਆਉਂਦਾ। ਥੋੜ੍ਹਾ ਕੁ ਚਿਰ ਰਿੱਝਣ ਦਿਆਂਗੇ ਵਿੱਚ ਇਹਨਾਂ ਨੂੰ, ਫਿਰ ਆਪਾਂ ਇਹਨਾਂ ਨੂੰ ਕੱਢਾਂਗੇ, ਕਿਉਂਕਿ ਇਹ ਵੀ ਕਈ ਵਾਰੀ ਆਪਣੇ ਤੋਂ ਸ਼ਹਿਰ ਨਹੀਂ ਜਾਇਆ ਜਾਂਦਾ, ਕਈ ਵਾਰੀ ਜ਼ਰੂਰਤ ਹੋਵੇ ਸਮਾਨ ਦੀ ਤਾਂ ਆਪਾਂ ਘਰੇ ਹੀ ਇਹਨੂੰ ਸਾਫ਼ ਕਰ ਸਕਦੇ ਹਾਂ। ਜਿਵੇਂ ਪੰਜੇਬਾਂ ਹੋ ਗਈਆਂ, ਚਾਂਦੀ ਦੇ ਜੋ ਵੀ ਗਹਿਣੇ ਹੋ ਗਏ, ਕਿਸੇ ਵੀ ਤਰ੍ਹਾਂ ਦਾ ਕੋਈ ਚਾਂਦੀ ਦਾ ਬਰਤਨ ਹੈ, ਕੋਈ ਵੀ ਚੀਜ਼ ਹੈ, ਤੁਸੀਂ ਘਰੇ ਇਹਨੂੰ ਸਾਫ਼ ਕਰ ਸਕਦੇ। ਆਪਾਂ ਨੂੰ ਸ਼ਹਿਰੋਂ ਸਾਫ਼ ਕਰਕੇ ਲਿਆਉਣ ਦੀ ਨਹੀਂ ਜ਼ਰੂਰਤ। ਤੇ ਵੇਖਦੇ ਹਾਂ ਆਪਾਂ ਹੁਣ ਇਹ ਸਾਫ਼ ਹੁੰਦੀਆਂ ਕਿ ਨਹੀਂ ਹੁੰਦੀਆਂ। ਤੇ ਵੀਡੀਓ ਵਧੀਆ ਲੱਗੇਗੀ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜੇ ਤੁਹਾਡਾ ਵੀ ਕੋਈ ਇਸ ਤਰ੍ਹਾਂ ਕੋਈ ਹੋਵੇ ਘਰੇ ਗਹਿਣੇ ਹੋਣ, ਚਾਂਦੀ ਦੇ ਭਾਂਡੇ ਹੋਣ ਜਾਂ ਕੁਛ ਵੀ ਹੋਵੇ ਚਾਂਦੀ ਦਾ ਬਣਿਆ, ਮੂਰਤੀਆਂ ਵੀ ਹੁੰਦੀਆਂ, ਉਹਨਾਂ ਨੂੰ ਤੁਸੀਂ ਆਪਾਂ ਐਵੇਂ ਸਾਫ਼ ਕਰ ਸਕਦੇ ਹਾਂ ਤੇ ਸਾਫ਼ ਕਰਕੇ ਰੱਖ ਸਕਦੇ ਹਾਂ। ਵੇਖੋ ਕਿੰਨਾ ਫਰਕ ਪੈ ਗਿਆ। ਮੈਂ ਇਸੇ ਕਰਕੇ ਵੀਡੀਓ ਬੰਦ ਨਹੀਂ ਕੀਤੀ, ਫਿਰ ਕਈ ਭੈਣਾਂ ਨਾ ਮੈਸੇਜ ਕਰ ਦਿੰਦੀਆਂ ਇਹ ਤੁਸੀਂ ਵੀਡੀਓ ਬੰਦ ਕਰਕੇ ਤੁਸੀਂ ਵਿਖਾਇਆ, ਤੇ ਹੁਣ ਮੈਂ ਤੁਹਾਡੇ ਸਾਹਮਣੇ ਹੀ ਹੈ ਵਿਖਾਉਣ ਲੱਗੀ ਇਹਨੂੰ, ਕਿਉਂਕਿ ਫਿਰ ਨਾ ਹੋ ਜਾਂਦਾ, ਕਿਉਂਕਿ ਇੱਕ ਹੱਥ 'ਚ ਮੇਰੇ ਫੋਨ ਹੈ ਤੇ ਇੱਕ ਹੱਥ 'ਚ ਮੈਂ ਕੱਢ ਕੇ ਵਿਖਾਉਣੀ ਤੁਹਾਨੂੰ। ਆਹ ਵੇਖੋ, ਪਹਿਲੋਂ ਵੇਖਿਆ ਸੀ ਨਾ ਰੰਗ ਆਪਾਂ ਚੂੜੀਆਂ ਦਾ, ਤੇ ਹੁਣ ਵੇਖੋ ਜਮਾਂ ਸਾਫ਼ ਹੋ ਗਈਆਂ ਬਿਲਕੁਲ ਹੀ। ਆ ਵੇਖੋ, ਪਹਿਲੋਂ ਕਿੰਨੀਆਂ ਕਾਲੀਆਂ ਸੀ ਇਹ ਚੂੜੀਆਂ। ਤੇ ਇਹਨਾਂ ਨੂੰ ਹਜੇ ਆਪਾਂ ਜਦੋਂ ਬਾਹਰ ਕੱਢ ਕੇ ਹੋਰ ਬੁਰਸ਼ ਮਾਰਾਂਗੇ ਚੰਗੀ ਤਰ੍ਹਾਂ ਨਾ, ਦੰਦਾਂ ਵਾਲਾ ਕੋਈ ਖਰਾਬ ਹੋਇਆ ਬੁਰਸ਼ ਹੋਵੇ ਉਹਨੂੰ, ਉਹਦੇ ਨਾਲ ਆਪਾਂ ਇਹਨਾਂ ਨੂੰ ਜਦੋਂ ਸਾਫ਼ ਕੀਤੀਆਂ ਚੰਗੀ ਤਰ੍ਹਾਂ ਤੇ ਬਹੁਤ ਵਧੀਆ ਨਿਕਲ ਆਉਣਗੀਆਂ। ਹੁਣ ਤੁਹਾਨੂੰ ਮੈਂ ਇੱਕ ਵਾਰੀ ਵਿਖਾ ਦਿੱਤੀਆਂ, ਵੇਖੋ। ਫਿਰ ਇਹਨਾਂ ਨੂੰ ਮੈਂ ਕੱਢਦੀ ਹਾਂ ਬਾਹਰ। ਆ ਵੇਖੋ, ਬਿਲਕੁਲ ਸਾਫ਼ ਹੋ ਗਈਆਂ, ਚਿੱਟੀਆਂ ਹੋ ਗਈਆਂ। ਕੁਛ ਵੀ ਨਹੀਂ ਕਰਨਾ, ਕੋਈ ਚੀਜ਼ ਨਹੀਂ ਲਿਆਉਣੀ ਤੁਸੀਂ ਬਾਹਰੋਂ, ਬਸ ਘਰੇ ਪੱਤੀ ਆਪਣੇ ਘਰੇ ਰਸੋਈ 'ਚ ਹੁੰਦੀ ਹੈ ਤੇ ਉਹਦੇ ਤੋਂ ਤੁਸੀਂ ਆਪਾਂ ਇਹ ਸਾਫ਼ ਕਰ ਸਕਦੇ ਹਾਂ, ਚਾਂਦੀ ਦੀ ਕੋਈ ਵੀ ਚੀਜ਼ ਹੋਵੇ। ਆ ਵੇਖੋ, ਤੁਹਾਨੂੰ ਬਾਹਰ ਕੱਢ ਕੇ ਵਿਖਾ ਦਿੰਦੀ ਹਾਂ। ਪਹਿਲੋਂ ਕਾਲੀਆਂ ਹੋਈਆਂ ਪਈਆਂ ਸੀ। ਇਹਦੇ ਵਿੱਚੋਂ ਕੱਢ ਲੈਂਦੇ ਇਹਨਾਂ ਨੂੰ, ਚੂੜੀਆਂ ਨੂੰ। ਵੇਖੋ, ਫਰਕ ਵੇਖ ਲਓ ਤੁਸੀਂ। ਪਹਿਲੋਂ ਆਪਾਂ ਤੁਹਾਨੂੰ ਵਿਖਾਈਆਂ ਹੀ ਸੀ ਚੂੜੀਆਂ, ਹੁਣ ਵੇਖ ਲਓ ਆ ਪੱਤੀ ਲੱਗੀ ਹੋਈ ਨਾਲ। ਇਹਨਾਂ ਨੂੰ ਧੋ ਲੈਂਦੀ ਹਾਂ ਪਹਿਲਾਂ, ਪਹਿਲਾਂ ਧੋ ਕੇ ਵਿਖਾਉਣੀ ਤੁਹਾਨੂੰ ਮੈਂ। ਆ ਵੇਖੋ, ਆਪਣੀਆਂ ਚੂੜੀਆਂ ਬਿਲਕੁਲ ਹੀ ਸਾਫ਼ ਹੋ ਗਈਆਂ, ਬਸ ਮਾੜੀ ਮੋਟੀ ਆ ਜਿਹੜੀ ਡਿਜ਼ਾਈਨ ਦੇ ਵਿੱਚ ਮੈਲ, ਇਹਨੂੰ ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਮਿੱਠਾ ਸੋਡਾ ਲਾ ਕੇ ਨਾ ਬੁਰਸ਼ ਨੂੰ, ਮਿੱਠਾ ਸੋਡਾ ਲਾ ਕੇ ਤੇ ਇਹਦੇ ਉੱਤੇ ਉੱਤੇ ਮਲਣਾ ਇਸ ਤਰ੍ਹਾਂ। ਇਹ ਜਿਹੜੀ ਮਾੜੀ ਮੋਟੀ ਮੈਲ ਇਹ ਵੀ ਚੱਕ ਦਊਗਾ ਇਹਨੂੰ, ਬਿਲਕੁਲ ਸਾਫ਼ ਹੋ ਜਾਣਗੀਆਂ। ਮਿੱਠਾ ਸੋਡਾ ਬੁਰਸ਼ ਤੇ ਲਾ ਕੇ ਨਾ, ਖਾਣ ਵਾਲਾ ਸੋਡਾ ਹੁੰਦਾ ਜਿਹੜਾ ਆਪਣਾ ਘਰਾਂ 'ਚ ਆਮ ਹੀ ਆਪਾਂ ਲਿਆ ਕੇ ਰੱਖਦੇ ਹਾਂ, ਹਲਵਾਈ ਵੀ ਵਰਤਦੇ, ਉਹ ਵਾਲਾ ਸੋਡਾ ਆਪਾਂ ਐਵੇਂ ਇਹਦੇ ਉੱਤੇ ਮਲਾਂਗੇ ਜਦੋਂ, ਤੇ ਆ ਜਿਹੜੀ ਵਿੱਥਾਂ 'ਚ ਮੈਲ ਫਸੀ ਉਹ ਵੀ ਨਿਕਲ ਜੂਗੀ ਤੇ ਚਮਕ ਵੀ ਵੱਧ ਜੂਗੀ ਇਹਦੀ। ਵੈਸੇ ਤਾਂ ਸਾਫ਼ ਤਾਂ ਪੱਤੀ ਵਾਲੇ ਪਾਣੀ ਨਾਲ ਹੀ ਹੋ ਜਾਣਗੀਆਂ, ਬਸ ਇਹਦੀ ਚਮਕ ਜਿਹੜੀ ਹੈ ਸਹੀ ਹੋ ਜੂਗੀ। ਫਿਰ ਐਵੇਂ ਮਿੱਠੇ ਸੋਡੇ ਨਾਲ ਤੁਸੀਂ ਇਹਨੂੰ ਮਾੜਾ ਜਿਹਾ ਕਰੋਗੇ ਨਾ, ਐਵੇਂ ਅੰਦਰੋਂ ਵੀ ਸਾਫ਼ ਕਰ ਲਓ ਚੰਗੀ ਤਰ੍ਹਾਂ ਕਰਕੇ ਨਾ, ਤੇ ਐਂ ਬਿਲਕੁਲ ਸਾਫ਼ ਹੋ ਜਾਣਗੀਆਂ, ਤੁਹਾਨੂੰ ਲੋੜ ਨਹੀਂ ਸ਼ਹਿਰੋਂ ਧਵਾਉਣ ਦੀ ਇਹਨਾਂ ਨੂੰ। ਬਸ ਬਿਲਕੁਲ। ਦੂਸਰੀ ਵੀ ਆਪਾਂ ਐਵੇਂ ਸਾਫ਼ ਕਰ ਲੈਂਦੇ ਹਾਂ। ਵੇਖੋ, ਐਵੇਂ ਵਿੱਚੋਂ ਸਾਫ਼ ਕਰ ਲਓ। ਵਿੱਚੋਂ ਵੇਖੋ, ਅੱਗੇ ਕਾਲੀਆਂ ਸੀ ਬਿਲਕੁਲ, ਹੁਣ ਵੇਖੋ ਸਾਫ਼ ਹੋਈਆਂ ਪਈਆਂ। ਤੇ ਇਸ ਤਰ੍ਹਾਂ ਤੁਸੀਂ ਵੀ ਸਾਫ਼ ਕਰ ਸਕਦੇ ਹੋ ਘਰੇ, ਕੋਈ ਵੀ ਚੀਜ਼ ਹੋਵੇ ਚਾਂਦੀ ਦੀ, ਪੰਜੇਬਾਂ ਹੋਣ, ਚੂੜੀਆਂ ਹੋਣ, ਕੋਈ ਵੀ ਚੀਜ਼ ਹੋਵੇ ਚਾਂਦੀ ਦੀ, ਆਪਾਂ ਸਾਫ਼ ਕਰ ਸਕਦੇ ਹਾਂ ਘਰੇ, ਸ਼ਹਿਰੋਂ ਨਹੀਂ ਧਵਾਉਣ ਦੀ ਲੋੜ। ਆਹ ਵੇਖੋ, ਐਵੇਂ ਸਾਫ਼ ਕਰਕੇ ਤੇ ਇਹਨਾਂ ਨੂੰ ਆਪਾਂ ਨੂੰ ਧੋ ਲੈਣਾ। ਬਿਲਕੁਲ ਹੋ ਗਈਆਂ ਸਾਫ਼, ਬਿਲਕੁਲ ਚਿੱਟੀਆਂ ਨਿਕਲ ਆਈਆਂ। ਵੇਖੋ, ਹੁਣ ਮੈਂ ਤੁਹਾਨੂੰ ਧੋ ਕੇ ਵਿਖਾਉਣੀ। ਹਾਂਜੀ, ਤੇ ਆ ਵੇਖੋ ਆਪਣੀਆਂ ਚੂੜੀਆਂ ਬਿਲਕੁਲ ਹੀ ਸਾਫ਼ ਹੋ ਗਈਆਂ, ਜਮਾਂ ਐ ਚਮਕਣ ਡਈਆਂ। ਵੇਖੋ, ਕਾਲੀਆਂ ਸੀ ਚੂੜੀਆਂ, ਹੁਣ ਵੇਖੋ ਬਿਲਕੁਲ ਚਿੱਟੀਆਂ ਹੋ ਗਈਆਂ। ਇਹ ਕਾਫੀ ਟਾਈਮ ਦੀਆਂ ਮੇਰੀਆਂ ਪਈਆਂ ਸੀ ਤੇ ਮੈਂ ਪਾਉਣੀਆਂ ਸੀ, ਤੇ ਮੈਂ ਕਿਹਾ ਚੱਲ ਆਪਾਂ ਘਰੇ ਹੀ ਅੱਜ ਇਹਨਾਂ ਨੂੰ ਵਾਸ਼ ਕਰਕੇ ਵੇਖਦੇ ਹਾਂ, ਸਾਫ਼ ਕਰਕੇ ਹੁੰਦੀਆਂ ਕਿ ਨਹੀਂ ਹੁੰਦੀਆਂ, ਨਾਲੇ ਭੈਣਾਂ ਆਪਣੀਆਂ ਨੂੰ ਵਿਖਾਉਣੇ ਆ ਤੇ ਜਿਨ੍ਹਾਂ ਕੋਲੇ ਪਏ ਆ ਸਮਾਨ ਚਾਂਦੀ ਦਾ, ਉਹ ਵੀ ਘਰੇ ਹੀ ਧੋ ਸਕਣ ਆਪਣੀਆਂ ਚੂੜੀਆਂ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੀਆਂ ਚੀਜ਼ਾਂ ਘਰੇ ਧੋ ਸਕਦੇ ਹੋ, ਬਾਹਰੋਂ ਆਪਾਂ ਨੂੰ ਸੁਨਿਆਰੇ ਕੋਲੋਂ ਜਾਣ ਦੀ ਕੋਈ ਜ਼ਰੂਰਤ ਨਹੀਂ। ਤੇ ਵੇਖੋ ਬਿਲਕੁਲ ਸਾਫ਼ ਹੋ ਗਈਆਂ, ਚਿੱਟੀਆਂ ਹੋ ਗਈਆਂ ਚੂੜੀਆਂ ਬਿਲਕੁਲ, ਕੋਈ ਕਾਲਾਪਨ ਨਹੀਂ ਇਹਨਾਂ 'ਚ, ਕੁਛ ਨਹੀਂ। ਵੇਖੋ ਅੰਦਰੋਂ ਵੀ ਸਾਫ਼ ਹੋਈਆਂ ਪਈਆਂ ਬਿਲਕੁਲ, ਅੱਗੇ ਅੰਦਰੋਂ ਵੀ ਕਾਲੀਆਂ ਸੀ, ਵੇਖੋ ਬਿਲਕੁਲ ਸਾਫ਼ ਹੋ ਗਈਆਂ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇੱਕ ਵਾਰੀ ਮੈਂ ਤੁਹਾਨੂੰ ਬਾਹਰ ਚਾਨਣੇ ਵੀ ਵਿਖਾ ਦਿੰਦੀ, ਕਿਉਂਕਿ ਮੈਂ ਅੰਦਰ ਕਮਰੇ 'ਚ ਵੀਡੀਓ ਬਣਾਉਣ ਡਈ ਰਸੋਈ 'ਚ, ਤੇ ਬਾਹਰ ਵੀ ਤੁਹਾਨੂੰ ਚਾਨਣ 'ਚ ਵੀ ਵਿਖਾ ਦਿੰਦੀ ਹਾਂ ਇਹਨਾਂ ਨੂੰ। ਆਹ ਵੇਖੋ ਜੀ, ਬਿਲਕੁਲ ਸਾਫ਼ ਹੋਈਆਂ ਪਈਆਂ ਚੂੜੀਆਂ, ਬਿਲਕੁਲ ਕੋਈ ਇਹਨਾਂ 'ਚ ਕਾਲਾਪਨ ਨਹੀਂ, ਕੁਛ ਨਹੀਂ, ਬਿਲਕੁਲ ਸਾਫ਼ ਹੋ ਗਈਆਂ ਵੇਖੋ। ਤੇ ਜਿਹੜਾ ਆਪਣਾ ਪੱਤੀ ਵਾਲਾ ਪਾਣੀ, ਇਹ ਵੀ ਤੁਸੀਂ ਵਰਤ ਸਕਦੇ ਹੋ, ਪੌਦਿਆਂ ਨੂੰ ਪਾ ਸਕਦੇ ਹੋ, ਆਪਣਾ ਸਿਰ ਠੰਡਾ ਕਰਕੇ ਸਿਰ ਨੂੰ ਸਿਰ ਵੀ ਨਹਾ ਸਕਦੇ ਹੋ, ਚਮਕ ਵਧਾਉਂਦਾ ਵਾਲਾਂ ਦੀ। ਤੇ ਇਹਨੂੰ ਤੁਸੀਂ ਡੋਲ੍ਹਣਾ ਨਹੀਂ, ਇਹ ਵੀ ਤੁਸੀਂ ਆਪਣੇ ਵਰਤ ਸਕਦੇ ਹੋ ਪਾਣੀ ਨੂੰ, ਪੱਤੀ ਵਾਲੇ ਨੂੰ, ਭਾਵੇਂ ਪੌਦਿਆਂ ਨੂੰ ਪਾ ਦਿਓ, ਭਾਵੇਂ ਤੁਸੀਂ ਇਹਦੇ ਨਾਲ ਸਿਰ ਨਹਾ ਲਓ ਆਪਣਾ, ਵਾਲਾਂ ਨੂੰ ਵਾਸ਼ ਕਰ ਲਓ। ਤੇ ਘਰੇ ਹੀ ਪਏ ਆਪਣੇ ਸਮਾਨ ਤੋਂ ਕਿਤੋਂ, ਕਿਉਂਕਿ ਮਿੱਠਾ ਸੋਡਾ ਵੀ ਆਪਣੇ ਘਰੇ ਪਿਆ ਹੁੰਦਾ, ਪੱਤੀ ਵੀ ਆਪਣੇ ਘਰੇ ਆਪਾਂ ਵਰਤਦੇ ਹੀ ਆਮ ਹੀ, ਚਾਹ ਬਣਾਉਂਦੇ ਹਾਂ। ਤੇ ਇਹਨਾਂ ਚੀਜ਼ਾਂ ਤੋਂ ਤੁਸੀਂ ਸਾ ਘਰੇ ਹੀ ਆਪਾਂ ਸਾਫ਼ ਕਰ ਸਕਦੇ ਹਾਂ ਗਹਿਣੇ ਆਪਣੇ ਚਾਂਦੀ ਦੇ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਹੌਸਲਾ ਵੱਧਦਾ ਰਹਿੰਦਾ, ਕਿਉਂਕਿ ਵੀਡੀਓ ਬਣਾਉਂਦੇ ਹਾਂ, ਮਿਹਨਤ ਕਰਦੇ ਹਾਂ, ਵੀਡੀਓ ਫੇਰ ਹੀ ਬਣਦੀ ਹੈ। ਸਪੈਸ਼ਲ ਟਾਈਮ ਕੱਢਣਾ ਪੈਂਦਾ ਵੀਡੀਓ ਬਣਾਉਣ ਲਈ, ਤੇ ਤੁਹਾਡੇ ਲਈ ਅਸੀਂ ਇਹ ਚੀਜ਼ਾਂ ਲੈ ਕੇ ਆਉਂਦੇ ਹਾਂ, ਤੁਹਾਨੂੰ ਵਿਖਾਉਣ ਲਈ, ਸਿਖਾਉਣ ਲਈ। ਤੇ ਵੀਡੀਓ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।